ਵਾਰੀ ਵਾਰੀ ਇਹ ਜਿਹੜੇ ਨਾ ਟੇਕ ਆਫ ਕਰਦੇ ਇੱਥੋਂ। ਆ ਗਈ ਇਹ ਮੈਟਰੋ, ਇੱਥੇ ਬਹਾਂਗੇ। ਲਓ, ਆਹ ਹੋਣਾ ਜ਼ਮੀਨ ਦੇ ਥੱਲੇ ਖੜਨਗੇ ਪੂਰਾ ਜਹਾਜ਼ ਸਾਡਾ। ਦੋਹਾ ਦਾ ਏਅਰਪੋਰਟ ਹੈ ਜੀ।
Restaurant.
ਆ ਨਾ ਦੋਹਾ ਦਾ ਏਅਰਪੋਰਟ ਆ ਤੇ ਸਰ ਪਹੁੰਚ ਗਿਆ ਤੇ ਜਹਾਜ਼ ਆ ਗਿਆ ਜੇ ਪਹਿਲਾਂ। ਇਹ ਬਾਬਾ ਭੂੜੀ ਵਾਲਿਆਂ ਦੀ ਸਰਾਂ ਜੀ। ਆਹ ਨਹਿਰ ਆ ਗਈ ਜੀ ਆਪਣੇ ਵਾਲੀ।
ਹਾਂ ਹਾਂ।
ਇਹ ਧੰਨ ਗੁਰੂ ਰਾਮਦਾਸ ਜੀ। ਆਂਦੀ ਬੜੀ ਸ਼ਰਧਾ ਸੀ ਵੀ ਹਰਿਮੰਦਰ ਸਾਹਿਬ ਪਹਿਲਾਂ ਹਾਜ਼ਰ ਹੋਣਾ ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਦਰਸ਼ਨ ਕਰਾਤੇ ਆ। ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਵੱਡਿਆਂ ਨੂੰ ਸਤਿਕਾਰ ਤੇ ਛੋਟਿਆਂ ਨੂੰ ਪਿਆਰ। ਮੈਂ ਨਾ USA ਆ ਤੇ USA ਤੋਂ ਹੁਣ ਚੱਲਿਆ ਜੇ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਪਹੁੰਚਣਾ ਵਾ ਤੇ ਮੈਨੂੰ ਮੇਰਾ ਸ਼ੇਰ ਛੱਡਣ ਜਾ ਰਿਹਾ ਤੇ ਨਾਲ ਮੈਂ ਇਹਨੂੰ ਪੁੱਛਦਾ ਵੀ ਕਿਹੜਾ ਕਿਹੜਾ ਆਪਣਾ ਅੱਗੇ ਰਸਤਾ ਹੋਊਗਾ ਸਾਡਾ ਜਾਣ ਦਾ। ਤੇ ਕਿਵੇਂ ਵੀ ਜੋਧਵੀਰ ਸਿੰਘ, ਦੱਸ ਬਈ।
ਹਾਂਜੀ, ਇੱਥੋਂ ਜਾਣਾ Detroit ਤੋਂ, DTW ਤੋਂ ਆਪਣਾ ਡੈਲਸ ਟੈਕਸਸ, ਤੇ ਡੈਲਸ ਤੋਂ ਅੱਗੇ ਫਲਾਈਟ ਆ ਦੋਹਾ ਕਤਰ, ਤੇ ਫਿਰ ਦੋਹਾ ਤੋਂ ਅੰਮ੍ਰਿਤਸਰ।
ਅੰਮ੍ਰਿਤਸਰ। ਤੇ 11 ਨੂੰ ਤੁਰਨਾ ਤੇ 13 ਨੂੰ ਪਹੁੰਚਣਾ ਹੈ ਜੀ, ਕਿਉਂਕਿ ਸਮੇਂ ਦਾ ਫਰਕ ਆ ਨਾ, 12 ਘੰਟੇ ਅੱਗੇ ਆ ਤੇ ਇੱਕ ਤਾਂ ਉਹਦਾ ਫਰਕ ਪੈ ਜਾਣਾ ਤੇ ਇੱਕ ਸਫ਼ਰ ਵੀ ਵਾਹਵਾ ਦੋ ਵਿੱਚ ਮਤਲਬ ਲੇ ਆਊਟ ਆ। ਇੱਥੋਂ ਦੀ ਆ ਮੋਟਰਵੇ ਤੇ ਅਸੀਂ ਜਾ ਰਹੇ ਹੁਣ ਏਅਰਪੋਰਟ ਤੇ, 35 ਮਿੰਟ ਦਾ ਰਾਹ ਵਾ।
ਯਾਰ ਗੱਡੀ ਲਾ ਦਿਓ ਤੇ ਤੁਸੀਂ ਚੜ੍ਹਾ ਤਾ ਨਾ, ਚੈੱਕ ਇਨ ਕਰਾ ਲਿਓ ਜੇ।
ਲਓ ਜੀ, ਆ ਪਹੁੰਚ ਗਏ ਜੀ ਏਅਰਪੋਰਟ ਤੇ। ਉਹ ਸਾਹਮਣੇ ਦਿਖਦਾ ਏਅਰਪੋਰਟ। ਸਿਕਿਉਰਿਟੀ ਚੈੱਕ ਵਗੈਰਾ ਕਰਾ ਕੇ ਨਾ ਤੇ ਹੁਣ ਮੈਂ ਚੱਲ ਪਿਆ ਆਪਣੇ ਗੇਟ ਵੱਲ। Detroit ਦਾ ਨਾ ਏਅਰਪੋਰਟ ਆ ਤੇ ਇੱਥੋਂ ਅਸੀਂ ਜਾਣਾ ਵਾ ਡੈਲਸ ਟੈਕਸਸ ਵਾਲਾ। ਦੋ ਡੈਲਸ ਆ, ਇੱਕ ਵਰਜੀਨੀਆ ਚ, ਇੱਕ ਉੱਥੇ ਆ। ਤੇ ਉੱਥੋਂ ਫਿਰ ਅੱਗੇ ਆਪਾਂ ਲਵਾਂਗੇ ਦੋਹਾ ਦੀ ਤੇ ਦੋਹਾ ਤੋਂ ਚੱਲਾਂਗੇ ਅੰਮ੍ਰਿਤਸਰ ਤੇ ਚੱਲਦੇ ਹਾਂ। ਬਾਕੀ ਆਹ ਜਿਹੜੀ ਹੈ ਨਾ, ਆਹ ਬੜੀ ਹੈਲਪਫੁੱਲ ਆ ਜਿਹੜਾ ਘੱਟ ਤੁਰਨਾ। ਜਹਾਜ਼ ਦੇ ਟੇਕ ਆਫ ਕਰਨ ਵਾਲੀ ਨਾ ਆਹ ਸਟਾਰਟਿੰਗ ਲਾਈਨ ਆ ਤੇ ਇੱਥੇ ਜਹਾਜ਼ਾਂ ਦੀ ਨਾ ਲਾਈਨ ਲੱਗੀ ਆ ਤੇ ਵਾਰੀ ਵਾਰੀ ਜਿਹੜੇ ਨੇ ਇੱਥੋਂ ਚੜ੍ਹਨ ਡੇ ਜੇ।
ਲਓ ਜੀ, ਸਾਡਾ ਵੀ ਜਹਾਜ਼ ਜਿਹੜਾ ਨਾ ਰਨਵੇ 'ਤੇ ਆ ਗਿਆ ਤੇ ਇਹ ਵੀ ਹੁਣ ਲੱਗਾ ਜੇ ਉੱਡਣ। ਇੱਕ ਤੇ ਵਿੰਡੋ ਸੀਟ ਨਹੀਂ ਮਿਲੀ ਤੇ ਦੂਜਾ ਨਾ ਬੱਦਲਵਾਈ ਬਹੁਤ ਹੋਈ ਸੀ, ਇਸ ਕਰਕੇ ਨਾ ਕੋਈ ਖਾਸ ਕੈਪਚਰ ਤੇ ਨਹੀਂ ਕੀਤਾ। ਤੇ ਇਸ ਲਈ ਆਪਾਂ ਡੈਲਸ ਪਹੁੰਚ ਗਏ ਜੀ। ਏਅਰਪੋਰਟ ਨਾ ਕਾਫੀ ਵੱਡਾ ਤੇ ਇੱਕ ਟਰੈਮ ਆ ਸਕਾਈ ਲਿੰਕ, ਉੱਥੇ ਜਾਣਾ ਪੈਣਾ, ਚੱਲਦੇ। ਇਹਨਾਂ ਨੇ ਨਾ ਥਾਂ ਥਾਂ 'ਤੇ ਇਸ਼ਾਰੇ ਲਾਏ ਹੁੰਦੇ ਆ ਤੇ ਲੱਭਣ 'ਚ ਕੋਈ ਖਾਸ ਪਰੇਸ਼ਾਨੀ ਜਿਹੜੀ ਨਾ ਨਹੀਂ ਆਉਂਦੀ। ਆ ਗਈ ਹੈ ਮੈਟਰੋ, ਇੱਥੇ ਬਹਿ ਸਕਾਈ ਲਿੰਕ।
Board here for all D and E gates and the Grand Hyatt. Please hold on. This train is departing.
ਚੜ੍ਹ ਗਏ ਜੀ ਸਕਾਈ ਲਿੰਕ ਜਿਹੜੀ ਮੈਟਰੋ ਇੱਥੇ। ਤੇ ਇਹ ਮੈਟਰੋ ਨਾ ਲਗਭਗ 35-40 ਫੁੱਟ ਉੱਚੀ ਚੱਲਦੀ ਜ਼ਮੀਨ ਤੋਂ ਤੇ ਆਲਾ ਦੁਆਲਾ ਬੜਾ ਦਿਖਦਾ ਹੈ ਵਧੀਆ। ਤੇ ਵੈਸੇ ਅੱਜ ਜਦੋਂ ਜਹਾਜ਼ ਦੇ ਥੱਲੇ ਮਾਰਨ ਦੀ ਕੀਤੀ ਝਾਤੀ ਕੋਸ਼ਿਸ਼ ਤੇ ਪਰ ਉਹ ਬੱਦਲਵਾਈ ਬਹੁਤ ਜ਼ਿਆਦਾ ਸੀ ਤੇ ਨਹੀਂ ਕੋਈ ਦਿਸਿਆ। ਪਰ ਹੁਣ ਆਹ ਸ਼ਹਿਰ ਪੂਰਾ ਐਂ ਵਧੀਆ ਦਿਸਦਾ, ਸੜਕਾਂ ਦੇ ਪੂਰੇ ਜਾਲ ਵਿਛੇ ਆ ਤੇ ਆਲਾ ਦੁਆਲਾ ਜਿਹੜਾ ਨਾ ਆਹ ਵੇਖੋਗੇ ਨਾ ਹੁਣ ਸਾਰੇ ਪਾਸੇ ਵੇਖੋ, ਏਅਰਪੋਰਟ ਦੇ ਲਾਗੇ ਨੋਰਮਲੀ ਸੜਕਾਂ ਬਹੁਤ ਹੁੰਦੀਆਂ ਤੇ ਇੱਥੇ ਵੀ ਆ ਤੇ ਆਲਾ ਦੁਆਲਾ ਬਹੁਤ ਵਧੀਆ ਲੱਗਣ ਡਿਆ। ਤੇ ਇਹ ਜਿੰਨੇ ਵੀ ਟਰਮੀਨਲ ਆ ਨਾ ਇਹਦੇ 5-6, ਉਹਨਾਂ ਨੂੰ ਇਹ ਮਤਲਬ ਇਸੇ ਹੀ ਜਿਹੜੀ ਹੈਗੀ ਨਾ ਸਕਾਈ ਲਿੰਕ ਰਾਹੀਂ ਇਹ ਛੱਡ ਕੇ ਆਉਂਦੇ ਆ। ਵੱਖ ਵੱਖ 2-3 ਸਟੇਸ਼ਨਾਂ 'ਤੇ ਇਹ ਖਲੋ ਵੀ ਚੁੱਕੀ ਆ ਹੁਣ ਤੱਕਰ।
ਸਾਡਾ ਸਟਾਪ ਆ ਗਿਆ ਅਗਲਾ।
ਮੈਟਰੋ 'ਚ ਚੜ੍ਹਿਆ ਨੂੰ ਨਾ 7-8 ਮਿੰਟ ਹੋ ਗਏ ਆ ਤੇ ਹਾਲੇ ਵੀ ਜਿਹੜਾ ਨਾ ਉਹ ਅਗਲਾ ਸ਼ਾਇਦ ਸਾਡੇ ਵਾਲਾ ਹੀ ਸਟੇਸ਼ਨ ਹੈਗਾ। ਤੇ ਫਿਲਹਾਲ ਜਿਹੜਾ ਆਲਾ ਦੁਆਲਾ ਜਦੋਂ ਵੇਖਦੇ ਆ ਦੂਰ ਤੱਕ ਜਿੱਧਰ ਝਾਤੀ ਪੈਂਦੀ ਆ ਨਾ ਤੇ ਬਹੁਤ ਵਧੀਆ ਵਿਊ ਦਿਖਦਾ ਇਹਦਾ ਜਿਹੜਾ ਸ਼ਹਿਰ ਦਾ। ਤੇ ਵੱਡਾ ਸ਼ਹਿਰ ਜਾਪਦਾ ਟੈਕਸਸ ਦਾ ਇਹ ਸ਼ਹਿਰ ਆ। ਤੇ ਆਹ ਬਿਲਡਿੰਗਾਂ ਵੇਖੋਗੇ ਉੱਚੀਆਂ ਉੱਚੀਆਂ। ਆਹ ਤਾਂ ਖੈਰ ਇਹ ਜਿਹੜਾ ਵਾ ਇਹ ਤੇ ਏਅਰਪੋਰਟ ਦਾ ਹੀ ਹਿੱਸਾ ਵਾ।
And D gates.
ਪਹੁੰਚ ਗਏ ਜੀ ਆਪਣੇ ਸਟੇਸ਼ਨ ਤੇ, ਤੇ ਆਪਣਾ ਗੇਟ ਲੱਗਦਾ ਥੱਲੇ ਨੂੰ ਆ। ਚੱਲਦੇ ਆ। ਲਓ, ਆਹ ਜ਼ਮੀਨ ਦੇ ਥੱਲੇ ਖੜਨਗੇ ਪੂਰਾ। ਇੱਕ ਮਤਲਬ ਪਲੇਨ ਤੋਂ ਦੂਜਾ ਪਲੇਨ ਜਾਣ ਲਈ ਨਾ ਵਾਹਵਾ ਐਕਸਰਸਾਈਜ਼ ਕਰਨੀ ਪੈਂਦੀ ਆ। ਹਾਲਾਂਕਿ ਮੈਂ ਯਾਰ ਪੂਰੀ ਪੂਰੀ ਵੈਸੇ ਤੇ ਜਾਣ ਦਿੱਤੀ ਜਾਂਦੀ ਆ, ਲੱਭ ਸਕਦਾ ਬੰਦਾ ਜੇ ਚਾਹਵੇ ਨਾ। ਮੈਂ ਨਾ ਪਹੁੰਚ ਗਿਆ ਡੈਲਸ ਏਅਰਪੋਰਟ 'ਤੇ, ਤੇ ਆਹ ਜਿਹੜੀ ਹੈਗੀ ਨਾ ਸਕਾਈ ਲਿੰਕ, ਇਹ 'ਤੇ 8-10 ਮਿੰਟ ਲੱਗ ਗਏ ਜੇ ਡੋਮੈਸਟਿਕ ਤੋਂ ਇੱਧਰਲੇ ਪਾਸੇ ਆਉਣ ਲਈ। ਐਕਚੁਅਲੀ ਇੱਕ ਗੇਟ ਤੋਂ ਦੂਜੇ ਗੇਟ ਤੱਕ ਖੜਨ ਲਈ ਵੀ ਨਾ ਇਹਦੀ ਬੜੀ ਵਰਤੋਂ ਕਰਦੇ ਆ। ਡੈਲਸ ਜਿਹੜਾ ਨਾ ਟੈਕਸਸ 'ਚ ਆ, DALLAS Dallas, ਤੇ ਇਹ ਤਾਂ ਹੈਗਾ ਇੱਥੇ ਟੈਕਸਸ 'ਚ। ਜੇ ਆਪਾਂ DULLES ਲਿਖਦੇ ਆ ਤੇ ਉਹ ਚੱਲ ਜਾਂਦਾ ਜੇ ਵਰਜੀਨੀਆ 'ਚ ਡੈਲਸ, ਨਾਂ ਸੇਮ ਹੀ ਆ ਲਗਭਗ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਆਲਾ ਦੁਆਲਾ ਵੀ ਵਿਖਾ ਦਿੰਦਾ। ਤੇ ਇੱਦਾਂ ਦਾ ਆ ਪਿੱਛੇ। ਬਾਕੀ ਇੱਥੇ ਹੁਣ 4 ਘੰਟੇ ਦਾ ਹੈਗਾ ਵੇਟਿੰਗ ਟਾਈਮ, ਤੇ ਬਹਿੰਦੇ ਹਾਂ, ਬਹਿ ਕੇ ਮਹਾਰਾਜ ਦਾ ਨਾਮ ਲੈਂਦੇ ਹਾਂ, ਤੇ ਅੱਗੇ ਫਿਰ ਇੱਥੋਂ ਅਸੀਂ ਜਾਵਾਂਗੇ ਦੋਹਾ, ਤੇ ਦੋਹਾ ਤੋਂ ਫਿਰ ਅੰਮ੍ਰਿਤਸਰ। ਇੱਥੋਂ ਜਿਹੜੀ ਦੋਹਾ ਦੀ ਆ ਉਹ ਮੇਰਾ 14 ਘੰਟੇ ਦੀ ਆ, ਪਿੱਛੇ ਮੈਂ 3 ਘੰਟੇ ਦੀ ਹੈਗੀ ਫਲਾਈਟ, ਅੱਗੇ ਫਿਰ 3 ਘੰਟੇ ਦੀ ਹੋਣੀ ਅੰਮ੍ਰਿਤਸਰ। ਤੇ ਆਹ ਬੱਸਾਂ ਨੂੰ ਵੀ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਿਹੜਾ ਖੜਨ ਲਈ ਨਾ ਉਹ ਬੱਸਾਂ ਦੀ ਵੀ ਵਰਤੋਂ ਕਰਦੇ ਆ। ਆਹ ਜਹਾਜ਼ ਹੈ ਜੀ ਜਿਹਨੇ ਸਾਨੂੰ ਹੁਣ ਖੜਨਾ ਡੈਲਸ ਤੋਂ ਦੋਹਾ ਤੱਕ, ਤੇ ਲਗਭਗ 14 ਘੰਟੇ ਦਾ ਸਫ਼ਰ ਆ। ਤੇ ਵਿੰਡੋ ਸੀਟ ਮੈਨੂੰ ਐਤਕੀ ਹੁਣ ਵੀ ਨਹੀਂ ਮਿਲੀ, ਤੇ ਬਾਕੀ ਉੱਤੇ ਉਸ ਤਰ੍ਹਾਂ ਬੱਦਲਵਾਈ ਵੀ ਹੋਈ ਹੋਈ ਆ। ਸਫ਼ਰ ਜਿਹੜਾ ਇੰਨਾ ਲੰਮਾ ਜਿਹੜਾ ਨਾ ਵੈਸੇ ਬਹੁਤ ਅਕਾਊ ਹੁੰਦਾ, ਜਿਹਨਾਂ ਕੀਤਾ ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਪਤਾ ਇਹਦੇ ਬਾਰੇ। ਤੇ ਇਹ ਸਫ਼ਰ ਹੀ ਜਿਹੜਾ ਕੋੜਾ ਘੱਟ ਕਰਕੇ ਕਰਨਾ ਪੈਂਦਾ। ਬਾਕੀ ਚਲੋ ਬੈਠ ਗਏ ਜੀ ਜਹਾਜ਼ 'ਚ। ਜਹਾਜ਼ ਵੱਡਾ ਵਾ, ਇੱਕ ਰੋਅ 'ਚ 9 ਸੀਟਾਂ ਵਾ। ਤੇ ਬਾਕੀ ਹੁਣ ਬਾਹਰ ਤੇ ਕੁਛ ਨਹੀਂ ਦਿਸਦਾ, ਤੇ ਆਹ ਅੰਦਰ ਹੀ ਆ, ਇਹਨੂੰ ਦੇਖ ਕੇ ਜਿਹੜਾ ਮਨੀਟਰ ਨੂੰ ਟਾਈਮ ਪਾਸ ਕਰਾਂਗੇ। 13 ਘੰਟੇ ਤੇ ਕੁਛ ਮਿੰਟ ਜਿਹੜਾ ਹੁਣ ਇਸ ਵੇਲੇ ਸ਼ੋਅ ਕਰ ਰਿਹਾ, ਤੇ ਜਿਹੜਾ ਇਹ 13 ਘੰਟੇ ਕੁਛ ਚਿਰ ਆ ਨਾ, ਇਹ ਹੌਲੀ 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 ਸਰਕਣਾ।
ਹੌਲੀ ਹੌਲੀ ਹੋ ਗਿਆ ਜੀ ਟਾਈਮ ਪਾਸ ਤੇ ਪਹੁੰਚ ਗਏ ਆ ਦੋਹਾ। ਤੇ ਦੋਹਾ ਦਾ ਪਹਿਲਾਂ ਤੇ ਵੇਖਾਂਗੇ ਆਪਣਾ ਗੇਟ ਕਿੱਧਰ ਆ। ਤੇ ਜਦੋਂ ਹੁਣ ਅੱਗੇ ਚੱਲਦੇ ਆ, ਮੈਂ ਇੱਥੇ ਅੱਗੇ ਆਇਆ 1998 'ਚ, ਤੇ ਉਦੋਂ ਦਾ ਤੇ ਹੁਣ ਦਾ ਤੇ ਜ਼ਮੀਨ ਅਸਮਾਨ ਦਾ ਫਰਕ ਆ। ਹਰ ਵਾਰ ਜਦੋਂ ਆਉਂਦੇ ਉਦੋਂ ਫਰਕ ਪਿਆ ਹੁੰਦਾ। ਤੇ ਬਹੁਤ ਸੋਹਣਾ ਜਿਹੜਾ ਨਾ ਇਹ ਇਹਨਾਂ ਦਾ ਏਅਰਪੋਰਟ ਆ, ਤੇ ਬਿਲਡਿੰਗਾਂ ਵੇਖ ਕੇ ਇਹਦਾ ਤੇ ਨਜ਼ਾਰਾ ਆ ਗਿਆ। ਅੱਗੇ ਤੇ ਪਹਿਲਾਂ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਇੱਕ ਟੁੱਟੀ ਜਿਹੀ ਬੱਸ 'ਤੇ ਚੜ੍ਹ ਕੇ ਜਾਣਾ ਪੈਂਦਾ ਸੀ ਜੇ। ਇੱਥੋਂ ਸ਼ੁਰੂ ਹੋ ਜਾਂਦੀ ਜੀ ਦੋਹਾ ਦੀ ਨਾ ਜਿਹੜੀ ਡਿਊਟੀ ਫਰੀ ਮਾਰਕੀਟ। ਤੇ ਆਹ ਹੈਗਾ ਇਹਨਾਂ ਦਾ ਜਿਹੜਾ ਨਾ ਸੈਂਟਰਲ ਹਾਲ ਆ, ਤੇ ਬਹੁਤ ਸੋਹਣਾ ਬਣਿਆ ਹੋਇਆ ਵਾ ਇਹਦਾ। ਜਦੋਂ ਆਪਾਂ ਸਾਰਾ ਆਲਾ ਦੁਆਲਾ ਵੇਖਦੇ ਹਾਂ ਨਾ, ਤੇ ਬਹੁਤ ਖੂਬਸੂਰਤ ਵਿਊ ਦਿੰਦਾ। ਤੇ ਜਦੋਂ ਇੱਕਦਮ ਬੰਦਾ ਇੱਥੇ ਪਹੁੰਚਦਾ ਤੇ ਥੋੜ੍ਹਾ ਜਿਹਾ ਨਾ ਅਚੰਭੇ ਜਿਹੇ 'ਚ ਰਹਿ ਜਾਂਦਾ ਵੀ ਇਹ ਆਲਾ ਦੁਆਲਾ ਜਿਹੜਾ ਦੇਖ ਕੇ ਨਾ ਮਨ ਬਹੁਤ ਖੁਸ਼ ਹੁੰਦਾ। ਰੌਣਕ ਵੀ ਬੜੀ ਇੱਥੇ ਸਾਰੇ ਪਾਸੇ, ਜਿਹੜਾ ਨਾ ਡਿਊਟੀ ਫਰੀ ਦੀ ਮਾਰਕੀਟ ਆ ਆਸੇ ਪਾਸੇ, ਤੇ ਵਿਚਕਾਰ ਜਿਹੜਾ ਨਾ ਆਹ ਇੱਕ ਬੁੱਤ ਲਾਇਆ ਵਾ। ਤੇ ਬਾਕੀ ਇਸ ਬੁੱਤ ਦੇ ਤੇ ਲੋਕ ਦੀਵਾਨੇ ਹੋਏ ਫਿਰਦੇ ਆ, ਨਾਲ ਫੋਟੋਆਂ ਖਿਚਾਉਣ ਵਾਲੇ ਜਿਹੜੇ ਨਾ ਬਹੁਤ ਆ। ਤੇ ਅੱਜ ਦੇਖੋਗੇ ਨਾ ਸਾਰੇ ਪਾਸੇ ਕੈਮਰੇ ਲੈ ਕੇ ਤੇ ਲੱਗੇ ਹੋਏ ਦਬਾ ਦਬ ਫੋਟੋ ਖਿੱਚਣ ਇਹਦੀ। ਤੇ ਇਹ ਬਿਲਕੁਲ ਇਹਦੇ ਆਲੇ ਦੁਆਲੇ ਜਿਹੜਾ ਨਾ ਉਹ ਡਿਊਟੀ ਫਰੀ ਮਾਰਕੀਟ ਆ, ਵੰਨ ਸੁਵੰਨੀਆਂ ਜਿਹੜੀਆਂ ਉਹ ਸ਼ੋਪਸ ਆ ਤੇ ਚੰਗੀਆਂ ਅੱਛੇ ਅੱਛੇ ਬ੍ਰਾਂਡ ਇੱਥੇ ਹੈਗੇ ਆ। ਤੇ ਜਿਹੜਾ ਆਹ ਟੈਂਟ ਜਿਹਾ ਹੀ ਲੱਗਦਾ, ਪਰ ਅੰਦਰ ਇਹਦੇ ਵੀ ਮਾਰਕੀਟ ਉਹਨਾਂ ਲਾਈ, ਬੈਗ ਵਗੈਰਾ ਇੱਥੇ ਆ। ਤੇ ਆਹ ਜਦੋਂ ਆਪਾਂ ਦੇਖਦੇ ਹਾਂ ਤੇ ਇਹ ਸਾਰਾ ਵੇਖ ਲਓ ਆਲਾ ਦੁਆਲਾ ਜਿਹੜਾ ਵਾ ਉਹ ਸਾਰਾ ਇਹ ਡਿਊਟੀ ਫਰੀ ਮਾਰਕੀਟ ਦਾ ਹੀ ਹੈ। ਤੇ ਆ ਇਹਨਾਂ ਨੇ ਇੱਕ ਨਾਲ ਜਿਹੜਾ ਬੱਚਿਆਂ ਦਾ ਵੀ ਜਿਹੜਾ ਪ੍ਰਬੰਧ ਕੀਤਾ ਗੇਮਾਂ ਗੂਮਾਂ ਦਾ ਖੇਡਣ ਦਾ, ਕਿਉਂਕਿ ਬੱਚੇ ਵੀ ਜਿਹੜੇ ਆ ਉਹ ਵੀ ਵਿਚਾਰੇ ਲੰਮੇ ਸਫ਼ਰਾਂ ਤੋਂ ਅੱਕਦੇ ਆ, ਤੇ ਉਹਨਾਂ ਲਈ ਵੀ ਇੰਜੋਏ ਕਰਨ ਵਾਸਤੇ ਇਹਨਾਂ ਨੇ ਪੂਰਾ ਪੂਰਾ ਪ੍ਰਬੰਧ ਕੀਤਾ। ਇੱਕ ਨਹੀਂ, ਦੋ ਚਾਰ ਜਗ੍ਹਾ 'ਤੇ ਇਹਨਾਂ ਨੇ ਵੱਖ ਵੱਖ ਇਸ ਤਰ੍ਹਾਂ ਕਰਕੇ ਨਾ ਝੂਲੇ 'ਤੇ ਉਹਨਾਂ ਦੇ ਖੇਡਣ ਲਈ ਲਾਇਆ ਹੋਇਆ ਸਾਰਾ ਕੁਝ, ਤੇ ਬੱਚੇ ਬਹੁਤ ਇਹਨੂੰ ਇੰਜੋਏ ਕਰਦੇ ਆ। ਤੇ ਬਾਕੀ ਇੱਕ ਆ ਸਪੋਰਟਸ ਕਾਰ ਆ ਤੇ ਇੱਕ ਜੀਪ ਤੇ ਇੱਕ ਜਿਹੜਾ ਮੋਟਰਸਾਈਕਲ। ਬਹੁਤ ਕੀਮਤੀ ਹੈ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਲਾਈਆਂ ਵਾ। ਤੇ ਇਹ ਵੀ ਇੱਕ ਮਾਰਕੀਟ ਦਾ ਇਹਦਾ ਹਿੱਸਾ ਤੇ ਇਹ ਲੱਗੀਆਂ, ਲੋਕ ਜਿਹੜੇ ਇਹਨੂੰ ਮਤਲਬ ਦੇਖਣ ਡਏ ਆ ਕਈ। ਇਹਦੀ ਸਪੈਸੀਫਿਕੇਸ਼ਨ ਜਿਹੜੀ ਆ ਉਹ ਇਹਨਾਂ ਨੇ ਇੱਥੇ ਲਿਖ ਕੇ ਲਾਈ ਆ, ਤੇ ਉਹਨੂੰ ਐ ਚੰਗੀ ਤਰ੍ਹਾਂ ਸਟੱਡੀ ਕਰਦੇ ਆ।
ਆਹ ਜਿਹੜੀ ਸਪੈਸੀਫਿਕੇਸ਼ਨ ਆ ਤੇ ਕਰਕੇ ਤੇ ਫੋਟੋਆਂ ਫਾਟੋਆਂ ਖਿੱਚ ਕੇ ਤੇ ਇਹਦੇ ਨਾਲ ਜਾ ਰਹੇ ਆ। ਤੇ ਇਹ ਵੀ ਬਹੁਤ ਮਹਿੰਗਾ ਜਿਹੜਾ ਨਾ ਇਹ ਮਾਰਕੀਟ ਦੇ ਵਿੱਚ ਇਹ ਹਿੱਸਾ ਸਪੋਰਟਸ ਕਾਰ ਤੇ ਉਹ ਜਿਹੜੀ ਦੂਜੀ ਗੱਡੀ। ਅੱਛਾ, ਆਹ ਜਿਹੜਾ ਅੱਗੇ ਫਿਰ ਤਾਂਹ ਚੜ੍ਹ ਕੇ ਨਾ ਸਾਡਾ ਜਿਹੜਾ ਗੇਟ ਆ ਨਾ, ਉਹ ਉੱਪਰ ਚੜ੍ਹ ਕੇ ਜਿਹੜਾ ਆਪਾਂ ਨੂੰ ਆਹ ਨਾ ਦੋਹਾ ਦਾ ਏਅਰਪੋਰਟ ਆ। ਤੇ ਆਹ ਚੀਜ਼ ਇੱਥੋਂ ਨਾ ਜਿਸ ਤਰ੍ਹਾਂ ਲੱਗਦਾ ਸਾਈਕਲ ਜਿਹੜੇ ਨਾ ਇਹਨਾਂ ਨੇ ਲਾਏ ਆ, ਵੈਸੇ ਲਾਈਟਾਂ ਵਾ ਬਣਾਈਆਂ ਹੋਈਆਂ ਸਾਈਕਲ ਵਾਂਗੂ ਆ ਸਾਰੀਆਂ। ਢਾਕਾ ਵਾਕਾ ਜਿਹਾ ਜਿਹੜਾ ਨਾ ਇਹ ਦਿੰਦੀਆਂ ਸਾਈਕਲ ਦਾ। ਅਸਲ 'ਚ ਨਾ ਇਹਨਾਂ ਨੇ ਸਾਰੇ ਜਿਹੜੇ ਹੈਗੇ ਨਾ ਗੇਟ, ਉਹਨਾਂ ਦੇ ਨੰਬਰ ਜਿਹੜੇ ਨਾ ਉਹਨਾਂ ਤੋਂ ਡਿਜ਼ਾਈਨ ਬਣਾ ਕੇ ਨਾ ਉੱਪਰੋਂ ਲੱਗਦਾ ਜਿਸ ਤਰ੍ਹਾਂ ਸਾਈਕਲ ਹੁੰਦਾ। ਏਅਰਪੋਰਟ 'ਤੇ ਨਾ 1998 'ਚ ਮੈਂ ਆਇਆ, ਉਦੋਂ ਕੱਖ ਵੀ ਨਹੀਂ ਹੁੰਦਾ ਤੇ ਹੁਣ ਏਅਰਪੋਰਟ ਬਹੁਤ ਟੌਪ ਦਾ ਬਣਿਆ। ਆਹ ਲੱਗਾ ਜੇ ਜੀ ਜਹਾਜ਼ ਜਿਹਨੇ ਸਾਨੂੰ ਖੜਨਾ ਵਾ ਇੱਥੋਂ ਦੋਹਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਸਮਾਨ ਇੱਥੇ ਲੱਦਣ ਡੇ ਆ ਤੇ ਉਹ ਤੋਂ ਬਾਅਦ ਹੁਣ ਫਿਰ ਤੇ ਸਾਡੀ ਵਾਰੀ ਵੀ ਆਊਗੀ। ਆ ਗਈ ਜੀ ਆਪਣੀ ਵੀ ਵਾਰੀ ਤੇ ਚਲੋ। ਲਓ ਜੀ, ਜਹਾਜ਼ ਆਪਣਾ ਇੱਥੋਂ ਟੇਕ ਆਫ ਕਰ ਰਿਹਾ ਤੇ ਹੁਣ ਬਸ ਜ਼ਿਆਦਾ ਲੰਮਾ ਸਫ਼ਰ ਨਹੀਂ ਹੈ, ਮੇਰਾ ਖਿਆਲ 3 ਘੰਟੇ ਦਾ ਸਫ਼ਰ ਹੋਊਗਾ ਜਿਹੜਾ ਦੋਹਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਆਪਾਂ ਨੂੰ ਪਹੁੰਚਾ ਦੇਗਾ। ਖਾਣੇ 'ਚ ਨਾ ਚੌਲ ਤੇ ਕੋਈ ਸਬਜ਼ੀ ਤੇ ਨਾਲ ਕੱਚੀ ਸਬਜ਼ੀ ਅਤੇ ਇੱਕ ਕੋਈ ਐਪਲ ਜੂਸ ਤੇ ਨਾਲ ਆ ਮਿੱਠਾ ਥੋੜ੍ਹਾ ਨਾ। ਜਹਾਜ਼ ਨਾ ਮਿੱਥੇ ਸਮੇਂ ਤੋਂ ਪਹਿਲਾਂ ਹੀ ਜਿਹੜਾ ਨਾ ਇਹ ਪਹੁੰਚ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਆਹ ਜਦੋਂ ਉੱਤੋਂ ਜਿਹੜੀਆਂ ਵਿਹਨੇ ਨਾ ਦਿੱਖ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਤੇ ਬਹੁਤ ਖੂਬਸੂਰਤ ਲੱਗਦਾ। ਬਿਨਾਂ ਸ਼ੱਕ ਜਿਹੜੇ ਬਾਹਰਲੇ ਦੇਸ਼ਾਂ 'ਚ ਆਪਾਂ ਦੇਖਦੇ ਹਾਂ, ਸਾਰੀਆਂ ਲਾਈਨਵਾਰ ਹੁੰਦੀਆਂ ਜਿਹੜੀਆਂ ਲਾਈਟਾਂ ਵਾ, ਕਿਉਂਕਿ ਬਹੁਤ ਤਰਤੀਬ 'ਚ ਬਣਿਆ ਹੁੰਦਾ ਕਿ ਪੁਰਾਣਾ ਸ਼ਹਿਰ ਆ ਤੇ ਚਲੋ ਸੋਹਣਾ ਲੱਗ ਰਿਹਾ। ਬਾਕੀ ਬੱਚੇ ਜਿਹੜੇ ਨਾ ਇਹ ਵੀ ਵਿਚਾਰੇ। ਪਹੁੰਚ ਗਏ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸਾਰਿਆਂ ਨੂੰ ਪਹਿਲਾਂ ਜਦੋਂ ਏਅਰਪੋਰਟ 'ਤੇ ਆਈਏ ਤੇ ਇਹ ਤਸਵੀਰਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ ਵਾ।
ਮੁੱਖ ਮੰਤਰੀ।
ਤੇ ਇਹ ਤਸਵੀਰਾਂ ਇੱਕ ਜਗ੍ਹਾ ਨਹੀਂ ਮਿਲਦੀਆਂ। ਅੱਗੇ ਜਿਸ ਤਰ੍ਹਾਂ ਆਪਾਂ ਹੁਣ ਬੈਲਟ 'ਤੇ ਆਹ ਤੇ ਮੇਰਾ ਆ ਗਿਆ ਜੇ ਟੈਚੀ, ਤੇ ਜਦੋਂ ਐ ਬੈਲਟਾਂ ਝਾਤੀ ਮਾਰਦੇ ਨਾ ਤੇ ਇਹ ਤਸਵੀਰਾਂ ਬੋਰਡ ਥਾਂ ਥਾਂ 'ਤੇ ਜਿਹੜਾ ਨਾ ਆਪਣੀ ਮਸ਼ਹੂਰੀ ਕਰਦੇ ਵੀ ਅਸੀਂ ਕੰਮ ਬਹੁਤ ਕੀਤੇ ਹੋਏ ਆ।
ਆ ਗਿਆ ਜੀ ਇੱਕ ਤੇ ਮੇਰਾ।
ਬਾਕੀ ਦੁਰਗਿਆਣਾ ਮੰਦਿਰ ਦੀ ਇੱਧਰ ਆ, ਜਦੋਂ ਅਸੀਂ ਵਾਪਸ ਆਉਂਦੇ ਇੱਧਰ ਤੋਂ, ਤੇ ਆਹ ਪੰਜਾਬੀ ਕਲਚਰ ਨੂੰ ਇਹਨਾਂ ਨੇ ਦਿਖਾਇਆ ਤੇ ਉੱਤੇ ਫਿਰ ਉਹ ਬੈਠੇ ਆਹ ਜਿਹੜਾ ਬਾਹਰਲਾ ਹਿੱਸਾ ਸੀ ਨਾ, ਇਹ 'ਤੇ ਵੀ ਛੱਤ ਦਿੱਤੀ ਪਾ, ਗਰਮੀਆਂ ਸਰਦੀਆਂ 'ਚ ਵਧੀਆ। ਬਾਕੀ ਆ ਜਾਣ ਵਾਲਿਆਂ ਦਾ ਰਸ਼ ਅੱਗੇ ਨਾਲੋਂ ਕਾਫੀ ਘੱਟ ਗਿਆ।
ਹਰ ਜਗ੍ਹਾ ਬਣਾਉਂਦੇ ਦੀ। ਆਹਾ ਲਓ ਜੀ, ਅੰਮ੍ਰਿਤਸਰ ਪਹੁੰਚ ਗਿਆ ਤੇ ਜਹਾਜ਼ ਆ ਗਿਆ ਜੇ ਪਹਿਲਾਂ। 2:40 ਤੇ ਆਉਣਾ ਸੀ ਤੇ ਪੂਰਾ 2 ਵਜੇ ਪਹੁੰਚ ਗਿਆ। ਫਿਰ ਮੈਂ ਕਿਸੇ ਨੂੰ ਉਠਾਉਣਾ ਠੀਕ ਨਹੀਂ ਸਮਝਿਆ ਤੇ ਭਾਜੀ ਹੁਣਾਂ ਨੂੰ ਨਾਲ ਲੈ ਕੇ ਤੇ ਹੁਣ ਮੈਂ ਜਾ ਰਿਹਾ ਘਰ। ਇਹ ਬਾਬਾ ਭੂਰੀ ਵਾਲਿਆਂ ਦੀ ਸਰਾਂ ਜੀ।
ਸਾਹਿਬ। ਹਾਂਜੀ, ਵਧੀਆ ਬਣੀ ਹੈ, ਬਹੁਤ ਸੋਹਣੀ।
ਹਾਂ, ਚਲੋ ਵਧੀਆ। ਇਹਨਾਂ ਨੇ ਕੋਨੇ ਜਿਹੇ ਥਾਂ ਲੈ।
ਪਤਾ ਨਹੀਂ।
ਵਾਹਿਗੁਰੂ, ਗੁਰਦੁਆਰਾ ਸ਼ਹੀਦਗੰਜ ਸਾਹਿਬ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਜੀ, ਗੁਰੂ
ਜਿਸ ਜੀਵੈ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਆਹ ਨਾ ਚਾਟੀਵਿੰਡ ਚੌਂਕ ਤੋਂ ਆਪਾਂ ਅੱਗੇ ਜਿਹੜਾ ਨਾ ਹੁਣ ਤਰਨਤਾਰਨ ਰੋਡ ਨੂੰ ਮੁੜ ਕੇ ਤੇ ਫਿਰ ਪਹੁੰਚਾਂਗੇ ਆਪਣੇ ਘਰ। ਆਹ ਨਹਿਰ ਆ ਗਈ ਜੀ ਆਪਣੇ ਵਾਲੀ।
ਹਾਂ ਹਾਂ।
ਇਹ ਬਾਬਿਆਂ ਦੇ ਵੇਖ ਲਓ 2 ਵਜੇ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੇ ਪ੍ਰਬੰਧ ਕੀਤਾ। ਨਾਲੇ ਤੇ ਤੁਸੀਂ ਇੱਥੇ ਗੁਰਬਾਣੀ ਜਿਹੜੀ ਆ ਲਾਈਵ ਸੁਣ ਸਕਦੇ ਹੋ ਤੇ ਨਾਲ ਦੀ ਨਾਲ ਜਿਹੜਾ ਵਾ ਤੁਸੀਂ ਸੈਰ ਕਰ ਸਕਦੇ ਹੋ ਇੱਥੇ।
ਕਾਰ ਸਤਿਗੁਰ ਪ੍ਰਸਾਦ। ਜੋ ਜੋ ਜੂਨੀ ਆਇਓ, ਤੇਹ ਤੇਹ ਉਰਝਾਇਓ। ਮਾਨਸ ਜਨਮ ਸੰਜੋਗ ਪਾਇਆ।
ਤਾ ਕੀ ਹੈ ਓਟ ਸਾਧ, ਰਾਖੋ ਦੇ ਕਰ ਹਾਥ। ਕਰ ਕਿਰਪਾ ਮਿਲਹੁ ਹਰਿ ਰਾਇਆ।
ਮੈਂ ਨਾ ਜੀ USA ਤੋਂ ਚੱਲ ਕੇ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਨਾ ਬੜੀ ਮਹਾਰਾਜ ਦੀ ਕਿਰਪਾ ਹੋਈ, 11 ਤਰੀਕ ਨੂੰ ਚੱਲਿਆ ਹਾਂ ਤੇ ਅੱਜ ਇਹ ਸਫ਼ਰ ਹੁਣ 13 ਤਰੀਕ ਨੂੰ ਜਿਹੜਾ ਸਵੇਰ ਦੇ ਟਾਈਮ ਖਤਮ ਹੋਇਆ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਮੈਂ ਅੰਦਰ ਚੱਲ ਕੇ ਜਿੱਥੋਂ ਕੁ ਤੱਕਰ ਹੋਇਆ ਮੈਂ ਦਰਸ਼ਨ ਕਰਾ ਦੂੰਗਾ। ਅੰਦਰ ਬੋਲਿਆ ਤੇ ਨਹੀਂ ਜਾਣਾ, ਪਰ ਮੈਂ ਕੋਸ਼ਿਸ਼ ਕਰਦਾ ਜਿੰਨਾ ਕੁ ਹੋ ਸਕਿਆ ਮੈਂ ਦਰਸ਼ਨ ਕਰਾ ਦੂੰ, ਜਿੱਥੇ ਕੈਮਰਾ ਚਲਾ ਸਕਿਆ। ਤੇ ਬਾਕੀ ਧੰਨ ਗੁਰੂ ਰਾਮਦਾਸ ਜੀ। ਧੰਨ ਗੁਰੂ ਰਾਮਦਾਸ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨ ਹਿੱਤ ਗੋਇੰਦਵਾਲ ਸਾਹਿਬ ਜੀ ਤੋਂ ਗੁਰਬਾਣੀ ਦੀਆਂ ਪੋਥੀਆਂ ਲਿਆ ਕੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਸੁਭਾਏਮਾਨ ਕੀਤੀਆਂ ਗਈਆਂ ਸਨ। ਇਸੇ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਮਤ 1657 ਸੰਨ ਈਸਵੀ 1600 ਈਸਵੀ ਵਿੱਚ ਵਜ਼ੀਰ ਖਾਂ ਦਾ ਜਲੋਧਰ ਦਾ ਰੋਗ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੀਂ ਕਾਰ ਸੇਵਾ ਦੀ ਟੋਕਰੀ ਸੁਟਵਾ ਕੇ ਦੂਰ ਕੀਤਾ ਸੀ। ਵਾਹਿਗੁਰੂ।
ਬਹੁਤ ਮੈਂ ਨਾ 11 ਤਰੀਕ ਦਾ ਆ ਰਿਹਾ ਭਾਜੀ, 11 ਤਰੀਕ ਦਾ ਚੱਲਿਆ ਸੀ ਜੇ, ਤੇ ਹੁਣ 13 ਨੂੰ ਰਾਤੀ ਮੈਂ 2 ਵਜੇ ਪਹੁੰਚਿਆ ਤੇ ਉਸ ਤੋਂ ਬਾਅਦ ਮਨ ਦੀ ਬੜੀ ਸ਼ਰਧਾ ਸੀ ਵੀ ਹਰਿਮੰਦਰ ਸਾਹਿਬ ਪਹਿਲਾਂ ਹਾਜ਼ਰ ਹੋਣਾ, ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਦਰਸ਼ਨ ਕਰਾਤੇ ਆ। ਤੇ ਨਾਲ ਮੇਰੇ ਭਾਈਆ ਜੀ ਮੇਰੇ ਆਏ ਆ, ਇਹਨਾਂ ਦਾ ਵੀ ਬਹੁਤ ਧੰਨਵਾਦ, ਇਹਨਾਂ ਨੇ ਦਰਸ਼ਨ ਮੇਲੇ ਮੈਨੂੰ ਕਰਵਾਏ ਨਾਲ ਹੋ ਕੇ, ਤੇ ਕਿਉਂਕਿ ਆਂਦੇ ਮੈਂ ਸਿੱਧਾ ਕੋਸ਼ਿਸ਼ ਕੀਤੀ ਸੀ ਵੀ ਇੱਥੇ ਪਹੁੰਚ ਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਤੇ ਬਾਕੀ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤੇ ਵੀਡੀਓ ਲੰਮੀ ਹੋ ਗਈ, ਜਿਨ੍ਹਾਂ ਵੇਖੀ ਆ ਉਹਨਾਂ ਦਾ ਬਹੁਤ ਧੰਨਵਾਦ। ਚੰਗਾ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।